ਅੰਮ੍ਰਿਤਸਰ ਦੇ 88 ਫੁੱਟ ਰੋਡ ਤੋਂ 1 ਸਾਲ ਪਹਿਲਾਂ ਇੱਕ 10 ਸਾਲਾ ਬੱਚਾ ਗੁੰਮ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਚੱਲਦੇ ਪਰਿਵਾਰਕ ਮੈਂਬਰਾਂ ਵੱਲੋਂ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਉਣ ਤੋਂ ਬਾਅਦ ਪੁਲਿਸ ਅਤੇ ਪਰਿਵਾਰ ਵੱਲੋਂ ਗੁੰਮ ਹੋਏ ਬੱਚੇ ਦੀ ਕਾਫੀ ਭਾਲ ਕਰਨ ਤੋਂ ਬਾਅਦ ਵੀ ਉਹ ਨਹੀਂ ਮਿਲਿਆ। ਹੁਣ 1 ਸਾਲ ਬੀਤ ਜਾਣ ਤੋਂ ਬਾਅਦ ਥਾਣਾ ਸਦਰ ਦੀ ਪੁਲਿਸ ਵੱਲੋਂ ਕਾਫੀ ਮੁਸ਼ੱਕਤ ਕਰਨ ਤੇ ਇਸ ਗੁੰਮ ਹੋਏ ਬੱਚੇ ਦੀ ਭਾਲ ਕਰਕੇ ਉਸ ਦੇ ਪਰਿਵਾਰਕ ਮੈਂਬਰਾਂ ਦੇ ਹਵਾਲੇ ਕੀਤਾ ਗਿਆ ਹੈ। ਬੱਚੇ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਉਹਨਾਂ ਦਾ 10 ਸਾਲ ਦਾ ਬੱਚਾ 1 ਸਾਲ ਪਹਿਲਾਂ ਘਰੋਂ ਚਲਾ ਗਿਆ ਸੀ, ਪਰ ਹੁਣ ਪੁਲਿਸ ਅਤੇ ਇੱਕ ਸਮਾਜਿਕ ਸੰਸਥਾ ਦੀ ਮਿਹਨਤ ਸਦਕਾ ਇਹ ਬੱਚਾ ਮਿਲ ਗਿਆ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਅਤੇ ਉਸ ਐਨਜੀਓ ਦਾ ਧੰਨਵਾਦ ਕੀਤਾ। ਇਸ ਮੌਕੇ ਬੱਚੇ ਨੇ ਦੱਸਿਆ ਕਿ ਉਹ ਘਰੋਂ ਖੇਡਣ ਲਈ ਗਿਆ ਸੀ, ਪਰ ਆਪਣੇ ਘਰ ਦਾ ਪਤਾ ਭੁੱਲ ਗਿਆ ਅਤੇ ਕਿਸੇ ਹੋਰ ਵਿਅਕਤੀ ਦੇ ਨਾਲ ਉਸ ਦੇ ਘਰ ਚਲਾ ਗਿਆ ਅਤੇ ਉਹ ਉਹਨਾਂ ਦੇ ਨਾਲ ਉੱਥੇ ਹੀ ਰਿਹਾ।
ਮੇਰਾ ਨਾਮ ਬੈਜਨਾਥ ਹੈਗਾ ਜੀ ਤੇ ਮੈਂ ਲక్ష్ਮੀ ਵਿਹਾਰ 88 ਫੁੱਟ ਦਾ ਰਹਿਣ ਵਾਲਾ ਹੈਗਾ ਜੀ ਤੇ 11 ਮਹੀਨੇ ਤੋਂ ਗਵਾਚਿਆ ਸੀ ਬੱਚਾ, ਇਹ ਸਾਡੇ ਕੋਲ ਆ ਗਿਆ ਜੀ ਵਾਪਸ। ਅਸੀਂ ਪੁਲਿਸ ਪ੍ਰਸ਼ਾਸਨ ਦਾ, ਜਿਹੜਾ ਵੀ ਸਾਡੇ ਕੋਲ ਲੈ ਕੇ ਆਇਆ, ਛੱਡ ਗਿਆ, ਐਨਜੀਓ ਵਾਲੇ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਕਿਸੇ ਨੂੰ ਇਸ ਤਰ੍ਹਾਂ ਦਾ ਕਿਸੇ ਨੂੰ ਬੱਚਾ ਕੋਈ ਲੱਭਦਾ ਵਾ ਤਾਂ ਉਹ ਪੁਲਿਸ ਦੇ ਹਵਾਲੇ ਕਰ ਦੇਵੇ ਜਾਂ ਕਿਸੇ ਐਨਜੀਓ ਦੇ ਹਵਾਲੇ ਕਰ ਦੇਵੇ ਜਾਂ ਉਹਦਾ ਐਡਰੈਸ ਪੁੱਛ ਕੇ ਉਹਦੇ ਘਰ ਛੱਡ ਦੇਵੇ। ਬਸ ਇਹੀ ਬੇਨਤੀ ਕਰਾਂਗਾ। 88 ਫੁੱਟ ਤੋਂ ਗਵਾਚਿਆ ਸੀਗਾ ਜੀ।
88 ਫੁੱਟ ਤੋਂ ਗਵਾਚਾ ਸੀ?
ਹਾਂਜੀ ਸਰ।
ਅੱਜ ਤੁਸੀਂ ਥਾਣੇ ਆਏ ਹੋ, ਕਿਸ ਤਰ੍ਹਾਂ ਮਤਲਬ ਪ੍ਰਸ਼ਾਸਨ ਦਾ ਧੰਨਵਾਦ ਕੀਤਾ?
ਉਹ ਮੈਂ ਨਾ ਖੇਡਣ ਡਿਆ ਸੀ ਤੇ ਖੇਡਦੇ ਖੇਡਦੇ ਨਾ ਮੈਂ ਅੱਗੇ ਚਲਾ ਗਿਆ, ਮੈਨੂੰ ਰਾਹ ਦਾ ਚੇਤਾ ਭੁੱਲ ਗਿਆ ਸੀ ਤੇ ਮੈਂ ਰੋਣ ਡੈ ਪਿਆ।
ਫੇਰ ਕੀ ਹੋਇਆ ਸੀ?
ਫਿਰ ਤੇ ਮੈਂ ਰੋਣ ਡੈ ਪਿਆ ਤੇ ਇੱਕ ਵੀਰ ਆ ਕੇ ਕਹਿੰਦਾ ਮੈਨੂੰ, ਕਹਿੰਦਾ ਕਿ ਕੀ ਗੱਲ ਆ, ਤੈਨੂੰ ਰੋਣ ਕਿਉਂ ਡਿਆ ਤੂੰ? ਮੈਂ ਕਿਹਾ ਮੈਂ ਆਪਣੇ ਘਰ ਦਾ ਚੇਤਾ ਭੁੱਲ ਗਿਆ, ਮੈਨੂੰ ਗਲੀ ਦਾ ਵੀ ਚੇਤਾ ਭੁੱਲ ਗਿਆ ਆ ਤੇ ਮੈਨੂੰ ਆਪਣੇ ਘਰ ਲੈ ਚੱਲੋ। ਜਦ ਮੇਰੇ ਮਾਂ ਪਿਓ ਮਿਲ ਜਾਣਗੇ ਤਦ ਮੈਂ ਛੱਡ ਦਿਆਂਗਾ।
ਇਹ ਰਹਿਣ ਵਾਲਾ ਜੀ ਰਾਜਪੁਰੇ ਦਾ ਵਾ। ਇਹ ਗੁੰਮ ਹੋਇਆ ਸੀ ਆਪਣੇ ਲక్ష్ਮੀ ਵਿਹਾਰ 88 ਫੁੱਟ ਤੋਂ, ਆਪਣੇ ਮਾਸੜ ਦੇ ਘਰ ਆਇਆ ਸੀ, ਉੱਥੋਂ ਚਲ ਗਿਆ ਸੀ ਤੇ ਇਹਨੂੰ ਆਪਣੇ ਸੰਸਥਾ ਵਾਲਿਆਂ ਨੇ ਲੱਭ ਕੇ ਸਾਨੂੰ ਦਿੱਤਾ ਸੀ, ਗਾਂਹ ਅਸੀਂ ਲਿਆਂਦਾ ਜੀ।
ਇਹ ਕਿੰਨੇ ਚਿਰ ਬਾਅਦ ਲੱਭਿਆ ਜੀ ਬੱਚਾ?
ਇਹ ਸਾਲ ਬਾਅਦ ਸਾਲ ਹੀ ਹੋ ਗਿਆ ਜੀ, 20/10/2023 ਦਾ ਗਿਆ ਘਰੋਂ।
ਸਰ, ਇਹਨੇ ਦੱਸਿਆ ਕਿੱਥੇ ਚਲ ਗਿਆ ਸੀ ਜਾਂ ਕਿਸ ਤਰ੍ਹਾਂ ਗਿਆ ਸੀ?
ਨਹੀਂ ਆਂਦਾ ਜੀ, ਮੈਨੂੰ ਪਤਾ ਨਹੀਂ ਲੱਗਾ ਕੁਝ ਵੀ। ਮੈਂ ਇੱਥੋਂ ਬਹਿ ਕੇ ਕਦੀ ਕਿਸੇ ਨਾਲ, ਕਦੀ ਕਿਸੇ ਨਾਲ, ਉਹ ਚਲ ਗਿਆ ਡੇਰਾ ਬਾਬਾ ਨਾਨਕ ਵੱਲ, ਉੱਧਰੋਂ ਫਿਰ ਕਿਸੇ ਦੇ ਘਰ ਰੱਖ ਲਿਆ, ਉਹਨੇ ਰੋਟੀ ਪਾਣੀ ਖਵਾਉਂਦੇ ਰਹੇ। ਜਿਹਨੂੰ ਇਹਨੂੰ ਪਤਾ ਨਹੀਂ ਪੂਰਾ ਸਿੱਧਾ ਹੋਣ ਕਰਕੇ ਨਾ ਮਾੜਾ ਜਿਹਾ ਦਿਮਾਗ ਤੌਰ 'ਤੇ ਇਹਨੂੰ ਪਤਾ ਨਹੀਂ ਵੀ ਇਹਨੂੰ ਮਾਂ ਪਿਓ ਦੇ ਨਾਂ ਦਾ ਨਹੀਂ ਪਤਾ।
ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਉਮਰ ਹੈਗੀ ਕਰੀਬ 10 ਕੁ ਸਾਲ, 10 ਸਾਲ, 10 11 ਸਾਲ। ਹਾਂਜੀ।
ਇਹਦੇ ਮਾਤਾ ਪਿਤਾ ਆਏ ਤੁਹਾਡੇ ਕੋਲ ਇੱਥੇ?
ਹਾਂਜੀ, ਮਾਤਾ ਪਿਤਾ ਆਏ ਜੀ ਇਹਦੇ। ਵਧੀਆ ਕੰਮ ਕੀਤਾ ਵਾ ਪੁਲਿਸ ਨੇ ਆਪਣੀ ਨੇ ਤੇ ਇਹਦੇ ਵਿੱਚ ਇਹਦੇ ਮਾਂ ਪਿਓ ਨੂੰ ਮਿਲ ਗਿਆ ਬੱਚਾ ਜੀ, ਬੱਚਾ ਆਪਣਾ ਲੈ ਚੱਲੇ ਉਹ। ਇਹ ਲੋਕਾਂ ਨੂੰ ਕਹਿਣਾ ਚਾਹੁੰਦੇ ਵੀ ਨਾ ਬੱਚਿਆਂ ਨੂੰ ਰੱਖੋ ਇੱਦਾਂ ਆਪਣੇ ਨਾਲ। ਜੇ ਤੁਹਾਨੂੰ ਕਿਤੇ ਬੱਚਾ ਮਿਲਦਾ ਕੋਈ ਇੱਦਾਂ ਦਾ ਮਿਲਦਾ, ਪੁਲਿਸ ਨੂੰ ਇਤਲਾਹ ਦਿਓ, ਠੀਕ ਹੈ ਜੀ, ਤੇ ਉਹਦੇ ਘਰ ਦੇ ਲੱਭ ਕੇ ਉਹਨਾਂ ਦੇ ਹਵਾਲੇ ਕੀਤਾ ਜਾ ਸਕੇ।